ਆਉ ਕਲੰਦਰ ਕੇਸਵਾ ਕਰ ਅਬਦਾਲੀ ਭੇਸਵਾ।
ਆਓ ਕਲੰਦਰ ਕੇਸਵਾ ਕਰ ਅਬ ਦਾਲੀ ਭੇਸਵਾ। ਅਬ ਔਰ ਦਾਲੀ ਅਲੱਗ ਅਲੱਗ ਹੈ। ਅਬਦਾਲੀ ਕਰਤਾ, ਅਬਦਾਲੀ ਤਾਂ ਖੈਰ ਬਣਨਾ ਹੀ ਨਹੀਂ ਸੀ, ਕਿਉਂ ਇਹ ਸ਼ਬਦ ਲਿਖਿਆ ਹੋਇਆ ਬਹੁਤ ਦੇਰ ਪਹਿਲਾਂ ਦਾ। ਅਹਿਮਦ ਸ਼ਾਹ ਅਬਦਾਲੀ ਬਹੁਤ ਦੇਰ, ਕੋਈ ਸਾਢੇ ਕੁ ਚਾਰ ਸੌ ਸਾਲ ਬਾਅਦ ਆਇਆ। ਤੋ ਪਤਾ ਨਹੀਂ ਕਿਵੇਂ ਵਿਦਵਾਨਾਂ ਨੇ ਟਪਲਾ ਖਾ ਕੇ ਅਹਿਮਦ ਸ਼ਾਹ ਅਬਦਾਲੀ ਨਾਲ ਜੋੜਤਾ ਹੈ। ਅਹਿਮਦ ਸ਼ਾਹ ਅਬਦਾਲੀ ਉਦੋਂ ਜੰਮਿਆ ਵੀ ਨਹੀਂ ਹੋਣਾ। ਬਹੁਤ ਗਲਤੀਆਂ ਇੱਦਾਂ ਹੀ ਹੋ ਗਈਆਂ ਲਾਪਰਵਾਹੀ 'ਚ। ਕਲੰਦਰ ਕਿਹਨੂੰ ਕਹਿੰਦੇ ਨੇ? ਮਨ ਮੰਦਰ ਤਨ ਬੇਸ ਕਲੰਦਰ। ਜਿਹੜਾ ਮਨ ਹੈ ਉਹ ਮੰਦਰ ਹੈ, ਜਿਹੜਾ ਬਾਹਰਲਾ ਸਰੀਰ ਹੈ ਉਹ ਮਨ ਹੈ ਜਿਹੜਾ ਨਾ ਕਲੰਦਰ, ਇਹਦਾ ਉਹ ਭੇਸ ਹੈ, ਬੇਸ ਹੈ। ਕਲੰਦਰ ਜਿਵੇਂ ਕੋਈ ਐਕਟਰ ਹੁੰਦਾ ਹੈ, ਅਲੱਗ-ਅਲੱਗ ਐਕਟਿੰਗ ਕਰਦਾ ਹੈ, ਕਦੇ ਉਹ ਡਰਾਮਿਆਂ ਦੇ ਵਿੱਚ ਵੀ, ਫਿਲਮਾਂ ਦੇ ਵਿੱਚ ਵੀ, ਕਦੇ ਹਨੂੰਮਾਨ ਬਣ ਗਿਆ ਉਹੀ ਆਦਮੀ, ਕਦੇ ਉਹ ਭੀਮ ਬਣ ਗਿਆ, ਪਾਰਟ ਕਰਦਾ ਜਿਵੇਂ ਜਿਵੇਂ, ਐਵੇਂ ਆਦਮੀ ਜਿਵੇਂ ਸਰੀਰ ਧਾਰਨ ਕਰਦਾ ਰਿਹਾ ਨਾ ਅਲੱਗ-ਅਲੱਗ ਚੁਰਾਸੀ ਲੱਖ ਜੂਨ ਦੇ, ਇਹ ਕਲੰਦਰ ਤਾਂ ਕਿਹਾ ਇਹਨੂੰ। ਆਤਮਾ ਜਿਹੜੀ ਅਲੱਗ-ਅਲੱਗ ਭੇਸ ਧਾਰਨ ਕਰਦੀ ਰਹੀ ਹੈ ਸਰੀਰ, ਉਹ ਕਲੰਦਰ ਕਿਹਾ। ਇਹ ਹੋਰ ਤਰ੍ਹਾਂ ਦਾ ਕਲੰਦਰ ਹੈ, ਇਹ ਤਾਂ ਬਿਲਕੁਲ ਜੂਨੇ ਬਦਲ ਲੈਂਦਾ, ਕਦੇ ਘੋੜਾ, ਕਦੇ ਕੁੱਤਾ, ਕਦੇ ਹਾਥੀ, ਕਦੇ ਕੋਈ ਪੰਛੀ, ਕਦੇ ਆਦਮੀ। ਪਰ ਆਪਾਂ ਜਿਹੜੇ ਇੱਥੇ ਐਕਟਰ ਨੇ, ਉਹ ਆਦਮੀ ਦਾ ਹੀ ਭੇਖ ਹੁੰਦਾ, ਆਦਮੀ ਦਾ ਰੂਪ ਬਦਲ ਲੈਂਦੇ ਨੇ। ਆਓ ਕਲੰਦਰ ਕੇਸਵਾ। ਕੇਸਵਾ ਹੁੰਦਾ ਜਿਹਦੀ ਸੁਰਤ ਕੰਮ ਕਰਦੀ ਹੋਵੇ, ਜਿਹਦਾ ਧਿਆਨ ਦੂਰ ਤੱਕ ਜਾਂਦਾ ਹੋਵੇ। ਜਿਵੇਂ ਕਿ ਸਰੀਰ ਚੋਂ ਨਿਕਲ ਕੇ, ਸਿਰ ਦੇ ਵਾਲ ਨਿਕਲ ਕੇ ਦੂਰ ਲੰਮੇ ਹੋ ਜਾਂਦੇ ਨੇ, ਐਵੇਂ ਧਿਆਨ ਵਿੱਚੋਂ ਨਿਕਲ ਕੇ ਲੰਮਾ ਹੁੰਦਾ ਨੇ ਜਿਹਦੇ, ਉਹਨੂੰ ਕੇਸਵਾ ਕਹਿੰਦੇ ਨੇ। ਸੁਰਤੇ ਫੜੀ ਜਾਂਦੀ ਹੈ, ਸੁਰਤੇ ਮਰਦੀ ਹੁੰਦੀ ਹੈ। ਆਓ ਕਲੰਦਰ ਕੇਸਵਾ ਕਰ ਅਬ ਦਾਲੀ ਭੇਸਵਾ।
ਲਾਲੀ ਭੇਸ।
ਹੁਣ ਤੇਰਾ ਅਬ ਦਾਲੀ ਭੇਸ ਹੈ, ਹੁਣ ਤੇਰਾ ਦਾਲ ਦਾ ਭੇਸ ਹੈ, ਹੁਣ ਤੂੰ ਦੋ ਟੁਕੜਿਆਂ 'ਚ ਹੋਇਆ ਹੋਇਆ। ਇੱਕ ਤਾਂ ਹੁੰਦਾ ਸਾਬਤ ਮਟਰ ਹੋਵੇ, ਮੂੰਗੀ ਦੀ ਦਾਲ ਹੋਵੇ, ਮਾਂਹ ਦੀ ਦਾਲ ਹੁੰਦੀ ਹੈ, ਛੋਲਿਆਂ ਦੀ ਦਾਲ ਹੁੰਦੀ ਹੈ, ਉਹ ਸਾਬਤ ਹੁੰਦੀ ਹੈ, ਅੰਦਰੋਂ ਦੋ ਬਾਹਰੋਂ ਇੱਕ। ਪਰ ਜੇ ਬਾਹਰੋਂ ਵੀ ਦੋ ਹੋ ਜਾਣ ਫਿਰ ਜਦੋਂ ਇਹ ਸਰੀਰ ਵਿੱਚ ਹੈ ਤਾਂ ਬਾਹਰੋਂ ਅੰਦਰੋਂ ਦੋ ਨੇ। ਫਿਰ ਕਿਹਾ ਬਾਹਰ ਭੀਤਰ ਇੱਕੋ ਜਾਣੋ। ਬਾਹਰਲਾ ਅੰਦਰਲਾ ਮਿਲਾ ਕੇ ਇੱਕ ਹੈ। ਅੰਦਰਲਾ ਕਿਹੜਾ? ਅੰਦਰਲਾ ਜਿਹੜਾ ਸਾਹ ਲੈਂਦਾ, ਜਿਹੜੀ ਸ਼ਕਤੀ ਇੱਕ ਹੱਥ ਸਾਹ ਲੈ ਰਿਹਾ, ਇੱਕ ਹੱਥ ਤਾਂ ਹਾਰਟ ਨੂੰ ਪਾਇਆ ਹੈ, ਪੰਪਿੰਗ ਕਰ ਰਿਹਾ, ਦਿਲ ਦਿਲ ਨੂੰ ਦੱਬ ਰਿਹਾ, ਫਿਰ ਛੱਡ ਰਿਹਾ, ਫਿਰ ਦੱਬ ਰਿਹਾ, ਫਿਰ ਛੱਡ ਰਿਹਾ। ਉਹ ਉਹ ਖੂਨ ਦਾ ਦੌਰਾ ਚੱਲਦਾ ਉਹਦੇ ਨਾਲ। ਐਵੇਂ ਫੇਫੜੇ ਨੂੰ ਛੱਡ ਰਿਹਾ, ਦੱਬ ਰਿਹਾ, ਫੇਫੜਾ ਸਾਹ ਲੈਂਦਾ ਉਹਦੇ ਨਾਲ। ਸੱਜਾ ਹੱਥ ਤਾਂ ਉੱਥੇ ਹੈ ਚਿੱਤ, ਖੱਬਾ ਹੱਥ ਹੈ ਤ੍ਰਿਕੁਟੀ ਚਲਾ ਜਾਂਦਾ ਦਿਮਾਗ 'ਚ, ਉਹਦੇ ਨਾਲ ਦਿਮਾਗ ਕੰਮ, ਦਿਮਾਗ ਨਾਲ ਸਾਰਾ ਸਰੀਰ ਕੰਮ ਕਰਦਾ। ਇੱਕ ਹੱਥ ਨਾਲ ਅੰਦਰਲੀ ਮਸ਼ੀਨਰੀ ਕੰਮ ਕਰਦੀ ਹੈ, ਇੱਕ ਹੱਥ ਨਾਲ ਬਾਹਰਲਾ ਸਰੀਰ ਕੰਮ ਕਰਦਾ। ਉਹਦੇ ਨਾਲ ਕੀ ਕੰਮ? ਅੱਖਾਂ ਪਲਕਾਂ 'ਚ ਝਪਕਣੀਆਂ, ਮੂੰਹ ਦਾ ਹਿੱਲਣਾ, ਬੋਲਣਾ, ਰੋਟੀ ਖਾਣੀ, ਹੱਥਾਂ ਨਾਲ ਕੰਮ ਕਰਨਾ, ਤੁਰਨਾ ਫਿਰਨਾ, ਨੱਠਣਾ, ਜੋ ਆਪਾਂ ਦੁਨਿਆਵੀ ਕੰਮ ਕਰਦੇ ਹਾਂ ਉਹ ਕਰਦੇ ਹਾਂ ਦਿਮਾਗ ਨਾਲ, ਤ੍ਰਿਕੁਟੀ ਨਾਲ। ਇੱਕ ਹੱਥ ਤ੍ਰਿਕੁਟੀ 'ਚ ਪਾਇਆ ਹੋਇਆ, ਉਹ ਸਰੀਰ ਬਾਹਰਲੇ ਤੋਂ ਕੰਮ ਲੈਂਦਾ, ਇੱਕ ਹੱਥ ਅੰਦਰ ਹਾਰਟ ਦੇ ਔਰ ਉੱਤੇ ਹਾਰਟ 'ਤੇ ਆ ਜਾਂ ਸਮਝੋ ਆਪਣੇ ਫੇਫੜਿਆਂ 'ਤੇ ਆ, ਸਾਹ ਲੈਂਦਾ, ਉਹ ਕੰਮ ਕਰਦਾ। ਅੱਧੀ ਸ਼ਕਤੀ ਉੱਧਰ ਹੈ, ਅੱਧੀ ਸ਼ਕਤੀ ਉੱਧਰ ਹੈ। ਸ਼ਕਤੀ ਦੋ ਹਿੱਸਿਆਂ 'ਚ ਹੈ। ਇਹ ਸ਼ਕਤੀ ਦੋ ਹਿੱਸਿਆਂ 'ਚ ਕਰਕੇ, ਦੋ ਅਲੱਗ-ਅਲੱਗ ਕੰਮ ਕਰਨ ਕਰਕੇ ਇਹਨੂੰ ਦਾਲ ਹੈ। ਆਓ ਕਲੰਦਰ ਕੇਸਵਾ, ਕਲੰਦਰ ਕੇਸਵਾ ਇਹਦਾ ਜੀਵ ਦਾ ਨਾਮ ਹੈ। ਹੁਣ ਕਲੰਦਰ ਵੀ ਹੈ, ਕੇਸਵਾ ਵੀ ਹੈ। ਕੇਸਵਾ ਤਾਂ ਅੰਦਰਲਾ ਜਿਹੜਾ ਸਾਹ ਲੈ ਰਿਹਾ ਜਾਂ ਹਾਰਟ ਧੜਕਾ ਰਿਹਾ। ਕਲੰਦਰ ਹੈਗਾ ਬਾਹਰਲਾ ਜਿਹੜਾ ਤ੍ਰਿਕੁਟੀ 'ਚ ਕੰਮ ਕਰ ਰਿਹਾ। ਕਲੰਦਰ ਔਰ ਕੇਸਵਾ ਹੀ ਦਾਲ ਦੇ ਦੋ ਟੁਕੜੇ ਨੇ, ਦੋ ਰੂਪ ਨੇ। ਇੱਕ ਕਲੰਦਰ ਹੈ, ਇੱਕ ਕੇਸਵਾ ਹੈ। ਅੱਧਾ ਕੇਸਵਾ, ਅੱਧਾ ਕਲੰਦਰ ਹੈ। ਕਲੰਦਰ ਔਰ ਕੇਸਵਾ ਅੱਡ ਅੱਡ ਨੇ ਨਾ। ਕੇਸਵਾ ਤਾਂ ਬ੍ਰਹਮ ਹੈ, ਅੰਤਰਾਤਮਾ। ਕਲੰਦਰ ਬਾਹਰਲਾ ਮਨ ਹੈ ਜਿਹੜਾ ਮਾਇਆ 'ਚ ਹੈ। ਇਸ ਕਰਕੇ ਕਲੰਦਰ ਕੇਸਵਾ ਕਹਿ ਕੇ ਦੋ ਹੋ ਗਏ ਨਾ। ਕਰ ਅਬ ਦਾਲੀ ਭੇਸ, ਹੁਣ ਤੇਰੇ ਦੋ ਟੁਕੜੇ ਨੇ। ਅਬਦਾਲੀ ਭੇਸ, ਦਾਲ ਦੇ ਦਾਲ ਦੇ ਰੂਪ 'ਚ ਹੈ ਤੂੰ। ਇੱਥੋਂ ਚੱਕ ਕੇ ਕਬੀਰ ਨੇ ਦਾਲ ਨਹੀਂ ਸੀ ਕਿਹਾ। ਕਬੀਰ ਨੇ ਕਿਹਾ ਤਾਂ ਸੀ ਅਰਧੋ ਅਰਧ ਸਮਾਨਾ, ਦੁਤੀਆ ਅਰਧੋ ਅਰਧ ਸਮਾਨਾ।
ਗੌੜੀ ਬਾਵਨ ਅੱਖਰੀ 'ਚ ਕਬੀਰ ਨੇ ਜਦ ਕਿਹਾ ਸੀ ਦੁਤੀਆ ਅਰਧੋ ਅਰਧ ਸਮਾਨਾ, ਏਕ ਨਾ ਅਰਧੋ ਅਰਧ ਮਿਲਾ ਦੀ ਗੱਲ ਕੀਤੀ ਸੀ ਕਬੀਰ ਨੇ। ਦੁਤੀਆ ਅਰਧੋ ਅਰਧ ਸਮਾਨਾ ਤਾਂ ਗੁਰਬਾਣੀ ਹੈ, ਏਕ ਰਹਿ ਤਾਂ ਇੱਕੋ ਜਾਨਾ। ਅਰਧੋ ਅਰਧ ਉਹਨੇ ਕਿਹਾ ਸੀ, ਅਰਧੋ ਅਰਧ ਨਿਬੇੜਾ। ਅਰਧ ਮਾਹੇ ਅਰਧ ਜਿਹੜਾ ਹੈ ਮਨ ਹੈ, ਆਪਣੇ ਮੂਲ ਤੋਂ ਅੱਡ ਹੋਇਆ ਹੋਇਆ ਹੈ, ਤ੍ਰਿਕੁਟੀ ਗਿਆ ਹੋਇਆ। ਇਹਨੇ ਅੱਧੇ ਨੇ ਆਪਣੇ ਦੂਏ ਅੱਧੇ 'ਚ ਸਮਾ ਕੇ ਤਾਂ ਇੱਕ ਹੋਣਾ। ਕਿਸੇ ਪਰਮਾਤਮਾ ਦੀ ਗੱਲ ਗੁਰਬਾਣੀ ਨਹੀਂ ਕਰਦੀ। ਪਰਮਾਤਮਾ 'ਚ ਨਹੀਂ ਸਮਾਇਆ ਜਾ ਸਕਦਾ, ਇੱਕ ਦੇ ਵਿੱਚ ਕੁਝ ਵੀ ਨਹੀਂ ਸਮਾਉਂਦਾ ਹੁੰਦਾ। ਜਿਵੇਂ ਇੱਕ ਐਟਮ ਹੈ, ਸਾਬਤ ਹੈ, ਐਟਮ 'ਚ ਦੂਆ ਐਟਮ ਨਾਲ ਜੁੜ ਸਕਦਾ, ਸਮਾ ਨਹੀਂ ਸਕਦਾ। ਅਰਬਾਂ ਖਰਬਾਂ ਐਟਮ ਇਕੱਠੇ ਬੈਠੇ ਨੇ, ਧਰਤੀ ਜੁੜੀ ਹੋਈ ਹੈ ਜਾਂ ਕਿਤੇ ਜਗ੍ਹਾ ਬੈਠੇ ਨੇ, ਅੱਡ ਅੱਡ ਨੇ ਸਾਰੇ, ਚਾਹੇ ਇਕੱਠੇ ਰਹਿਣ ਚਾਹੇ ਅੱਡ ਅੱਡ ਰਹਿਣ, ਐਟਮ ਐਟਮ ਨਾਲ ਜੁੜੇ ਨਹੀਂ ਸਕਦਾ, ਮਿਕਸ ਨਹੀਂ ਹੋ ਸਕਦਾ। ਜੇ ਐਟਮ ਨੂੰ ਕੱਟ ਦਈਏ ਤਾਂ ਤਿੰਨ ਹਿੱਸਿਆਂ ਜਾ ਕੇ ਡਿਫਿਊਜ਼ ਤਾਂ ਹੋ ਜਾਂਦਾ ਹੈ, ਸ਼ਕਤੀ ਰੂਪ 'ਚ ਚਲਾ ਜਾਂਦਾ, ਇਲੈਕਟ੍ਰੋਨ, ਪ੍ਰੋਟੋਨ, ਨਿਊਟਰੋਨ 'ਚ ਆਪਣੀ ਹੋਂਦ ਤਾਂ ਗਵਾ ਲੈਂਦਾ ਹੈ, ਪਰ ਮਿਕਸ ਨਹੀਂ ਹੁੰਦਾ ਕਿਸੇ 'ਚ। ਐਵੇਂ ਆਤਮਾ ਮਿਕਸ ਨਹੀਂ ਹੁੰਦੀ ਹੁੰਦੀ ਕਿਸੇ 'ਚ। ਆਪਣਾ ਹੀ ਅੱਧ ਜਿਹੜਾ ਹੋਇਆ ਹੋਇਆ, ਆਪਣਾ ਹੀ ਧਿਆਨ ਜਿਹੜਾ ਬਾਹਰ ਗਿਆ ਹੋਇਆ, ਉਹੀ ਧਿਆਨ ਆਪਣੇ ਅੰਦਰ ਜੋੜਨਾ, ਅੰਤਰ ਧਿਆਨ ਹੋਣਾ ਇਹ ਸਾਬਤ ਹੈ। ਜੇ ਅੰਤਰ ਧਿਆਨ ਹੈ ਫਿਰ ਇੱਕ ਹੈ, ਜੇ ਇਹਦਾ ਧਿਆਨ ਤ੍ਰਿਕੁਟੀ 'ਚ ਫਿਰ ਦੋ ਨੇ। ਜੇ ਧਿਆਨ ਤ੍ਰਿਕੁਟੀ 'ਚ ਬਾਹਰ ਮਾਇਆ 'ਚ ਫਿਰ ਦੋ ਨੇ। ਤ੍ਰਿਕੁਟੀ ਮਾਇਆ ਹੀ ਹੈ। ਤ੍ਰਿਕੁਟੀ ਜੋ ਬ੍ਰੇਨ ਹੈ, ਬ੍ਰੇਨ ਮਾਇਆ ਦਾ ਨਾ, ਬ੍ਰੇਨ 'ਚ ਜਾ ਕੇ ਹੀ ਸਰੀਰ 'ਚ ਜਾਂਦੀ ਆਤਮਾ। ਜੇ ਬ੍ਰੇਨ 'ਚ ਨਾ ਜਾਵੇ ਸਰੀਰ 'ਚ ਕੰਮ ਨਹੀਂ ਕਰਦੀ ਆਤਮਾ ਜਾ ਕੇ। ਜੇ ਸੁੱਤਾ ਹੁੰਦਾ ਬ੍ਰੇਨ 'ਚ ਨਹੀਂ ਹੁੰਦੀ ਆਤਮਾ, ਬ੍ਰੇਨ 'ਚ ਨਹੀਂ ਹੈ, ਸਰੀਰ 'ਚ ਨਹੀਂ ਹੈ। ਭਾਵੇਂ ਸਾਹ ਲੈ ਰਹੀ ਹੈ ਦੂਈ ਆਤਮਾ, ਪਰ ਉਹ ਸਰੀਰ ਤੇ ਵੱਖਰੀ ਹੋਈ ਹੈ। ਚਲੋ ਸਰੀਰ 'ਚ ਜੇ ਹੋਵੇ ਵੀ ਤਾਂ ਸਾਹ ਲੈ ਰਹੀ ਹੈ, ਸਰੀਰ ਤੋਂ ਕੰਮ ਨਹੀਂ ਲੈ ਸਕਦਾ ਓਨਾ ਚਿਰ। ਕੰਮ ਜਦ ਲਊਗਾ ਸਰੀਰ ਤੋਂ, ਸਰੀਰ ਨੂੰ ਕੰਮ ਦੇ ਤਾਂ ਰਹੀ ਹੈ ਆਤਮਾ ਅੰਦਰਲੀ, ਅੰਦਰਲੀ ਆਤਮਾ ਸਰੀਰ ਨੂੰ ਕੰਮ ਦੇ ਰਹੀ ਹੈ, ਸਾਹ ਲੈ ਰਹੀ ਹੈ, ਰੋਟੀ ਖਾਣਾ ਪੀਣਾ ਹਜਮ ਹੋ ਰਿਹਾ, ਖੂਨ ਦਾ ਦੌਰਾ ਚੱਲ ਰਿਹਾ, ਇਹ ਕੰਮ ਦੇ ਰਹੀ ਹੈ ਸਰੀਰ ਨੂੰ, ਲੈ ਨਹੀਂ ਰਹੀ ਉਹ ਤੇ ਕੰਮ ਬਿਲਕੁਲ ਵੀ।
ਅੰਤਰ ਆਤਮਾ ਸਰੀਰ ਨੂੰ ਕੰਮ ਦੇ ਰਹੀ ਹੈ, ਲੈ ਨਹੀਂ ਰਹੀ। ਲੈ ਰਹੀ ਹੈ ਬਾਹਰ ਆਤਮਾ ਜਿਹੜੀ ਬ੍ਰੇਨ 'ਚ ਹੈ। ਜੇ ਸਰੀਰ ਤੋਂ ਕੰਮ ਲੈਣਾ ਤਾਂ ਹੋਸ਼ ਵਿੱਚ ਆਏ ਤੇ ਕੰਮ ਲੈ ਸਕਦਾ, ਸੁੱਤਾ ਪਿਆ ਨਹੀਂ ਲੈ ਸਕਦਾ, ਬੇਹੋਸ਼ੀ ਦੀ ਹਾਲਤ ਵਿੱਚ ਨਹੀਂ ਕੰਮ ਸਰੀਰ ਤੋਂ ਲੈ ਸਕਦਾ। ਇਹ ਗੱਲ ਡਾਇਗਨੋਜ਼ ਕਰ ਲਈ ਸੀ ਭਗਤਾਂ ਨੇ। ਆਉ ਕਲੰਦਰ ਕੇਸਵਾ ਕਰ ਅਬ ਦਾਲੀ ਭੇਸਵਾ। ਇਸੇ ਨੂੰ ਗੁਰੂ ਨਾਨਕ ਨੇ ਖੋਲ੍ਹ ਕੇ ਇੱਥੇ ਦਾਲੀ ਲਿਖਤਾ ਸੀ। ਦਾਲੀ ਦਾ ਇਹ ਅਰਥ ਵੀ ਗਲਤ ਕਰਨ ਲੱਗ ਗਏ ਸੀ ਉਦੋਂ ਹੀ, ਪਿੱਛੇ ਹੀ, ਪਹਿਲਾਂ ਹੀ ਅਰਥ ਵੀ ਗਲਤ ਕਰਨ ਲੱਗ ਗਏ ਸੀ। ਅਰਥ ਉਹਨਾਂ ਨੇ ਕੀਤੇ ਹੀ ਨਹੀਂ, ਉਹਨਾਂ ਨੇ ਖੋਲ੍ਹ ਦਿੱਤਾ ਇਹਨੂੰ ਅਬ ਕਿਉਂ ਉਗਵੇ ਦਾਲ। ਦੇਖੋ ਅਬ ਦਾਲੀ, ਅਬ ਦਾਲ, ਦਾਲੀ ਤੋਂ ਜਦ ਦਾਲ ਕਿਹਾ ਤਾਂ ਦਾਲ ਸਮਝ ਆਉਂਦੀ ਹੈ, ਦਾਲੀ ਦੇ ਵਿੱਚ ਭੁਲੇਖਾ ਪੈਂਦਾ ਸੀ। ਜਿਵੇਂ ਅਹਿਮਦ ਸ਼ਾਹ ਅਬਦਾਲੀ ਬਣਾਤਾ, ਅਹਿਮਦ ਸ਼ਾਹ ਅਬਦਾਲੀ ਬਣਾਤਾ, ਉਹਨਾਂ ਨੂੰ ਕੋਈ ਪੁੱਛੇ ਭਲੇ ਮਾਨਸਾਂ ਨੂੰ ਵੀ ਅਹਿਮਦ ਸ਼ਾਹ ਅਬਦਾਲੀ ਦਾ ਚਾਰ ਸਾਢੇ ਚਾਰ ਸੌ ਸਾਲ ਪਿੱਛੇ ਜੋ ਪੈਦਾ ਹੋਇਆ। ਨਾਮਦੇਵ ਸ਼ਬਦ ਲਿਖ ਰਿਹਾ ਹੈ, ਅਹਿਮਦ ਸ਼ਾਹ ਅਬਦਾਲੀ ਨੂੰ ਤੁਸੀਂ ਜੋੜ ਰਹੇ ਹੋ। ਯੂਨੀਵਰਸਿਟੀਆਂ ਵਾਲੇ ਕਿਸੇ ਨੇ ਧਿਆਨ ਨਹੀਂ ਦਿੱਤਾ, ਧਿਆਨ ਤਾਂ ਨਹੀਂ ਦਿੱਤਾ, ਬਹੁਤ ਲਾਈਟਲੀ ਲੈਂਦੇ ਨੇ ਧਰਮ ਨੂੰ ਲੋਕ। ਵਿਹਲੇ ਆਦਮੀਆਂ ਫਜ਼ੂਲ ਜਿਹਾ ਵਿਸ਼ਾ ਧਰਮ ਦਾ ਮੰਨਦੇ ਨੇ ਲੋਕ, ਵੀ ਧਰਮ ਦਾ ਵਿਸ਼ਾ ਬਹੁਤ ਫਜ਼ੂਲ ਜਿਹਾ ਹੀ ਹੈ। ਬਾਕੀ ਪੜ੍ਹਾਈਆਂ ਬਹੁਤ ਸੀਰੀਅਸਲੀ ਲੈਂਦੇ ਨੇ, ਧਰਮ ਨੂੰ ਫਜ਼ੂਲ ਜਿਹਾ ਵਿਸ਼ਾ, ਜਦ ਕਿ ਸਭ ਤੋਂ ਸੀਰੀਅਸ ਧਰਮ ਹੈ, ਸੀਰੀਅਸ ਸਭ ਤੋਂ ਔਖੀ ਪੜ੍ਹਾਈ ਧਰਮ ਦੀ ਹੈ, ਇਹਨੂੰ ਲਾਈਟਲੀ ਲਿਆ ਹੈ ਲੋਕਾਂ ਦਾ। ਇਸ ਕਰਕੇ ਧਰਮ ਦੇ ਵਿੱਚ ਲੋਕ ਜ਼ੀਰੋ ਨੇ ਸਾਰੀ, ਧਰਮ 'ਚ ਜ਼ੀਰੋ ਨੇ ਸਾਰੀ ਸੰਸਾਰ। ਜਿੰਨੇ ਬੜੇ ਬੜੇ ਸੰਤ ਨੇ ਸਭ ਜ਼ੀਰੋ ਹੀ ਨੇ। ਮਾਮੂਲੀ ਮਾਮੂਲੀ ਉਹ ਪਤਾ ਵਿਚਾਰਿਆਂ ਨੂੰ, ਉਹ ਵੀ ਟੋਲਦੇ ਫਿਰਦੇ ਨੇ। ਹਾਂਜੀ,
ਜਿਨੀ ਆਕਾਸ਼ ਕੁਲਹਿ ਸਿਰ ਕੀਨੀ ਕਉਸੈ ਸਪਤ ਪਿਆਲਾ।
ਜਿੰਨੇ ਆਕਾਸ਼ ਕੁਲ ਹੈ ਸਿਰ ਕੀਨੀ, ਉਹਦੇ ਸਿਰ ਤੇ ਕੁੱਲਾ ਕੀ ਹੈ? ਟੋਪੀ ਨੂੰ ਕਹਿੰਦੇ ਨੇ ਕੁੱਲਾ। ਇੱਕ ਹੁੰਦਾ ਅੱਗੇ ਪਿੱਛੇ ਹੁੰਦਾ ਸੀ, ਉਹ ਮੁਸਲਮਾਨਾਂ ਦੇ ਹੁੰਦਾ ਸਿਰ ਤੇ ਖੜੀ ਟੋਪੀ ਹੁੰਦੀ ਹੈ ਉੱਤੇ ਨੂੰ, ਜਿਵੇਂ ਨਾਨਾ ਦੇ ਵੀ ਚੋਟੀ ਹੈ ਨਾ, ਐ ਉੱਤੇ ਨੂੰ ਖੜੀ ਹੁੰਦੀ ਆ, ਉਹਨੂੰ ਕੁੱਲਾ ਕਹਿੰਦੇ ਨੇ। ਟੋਪੀ ਨਹੀਂ ਹੁੰਦੀ ਖੜੀ ਉੱਤੇ ਨੂੰ, ਉਹ ਕੁੱਲਾ ਹੁੰਦਾ, ਸਿਰ ਦੇ ਉੱਤੇ ਦਿੱਤਾ ਹੁੰਦਾ ਬੋਹੀਆ ਜਿਹਾ, ਉੱਤੇ ਦੀ ਪੱਗ ਬੰਨੀ ਹੁੰਦੀ ਹੈ। ਪੱਗ ਬੰਨ੍ਹਦੇ ਸੀ, ਵਿਚਾਲੇ ਕੁੱਲਾ ਰੱਖਦੇ ਸੀ ਉਹ ਆ ਪਠਾਣ।
ਪਠਾਨ ਬੰਦ ਗਿਆ।
ਉਹ ਫਿਰ ਕੀ ਕਰਦੇ ਸੀ, ਪੱਗ ਜਦ ਮਰਜ਼ੀ ਕੁੱਲਾ ਜਿਹਾ ਲਾ ਕੇ ਰੱਖ ਲਓ, ਉਵੇਂ ਟੋਪੀ ਫਿਰ ਰੱਖ ਲਓ, ਸਾਫਾ ਢਹਿੰਦਾ ਨਹੀਂ ਸੀ ਬੰਨਿਆ ਹੋਇਆ। ਸਿਪਾਹੀਆਂ ਦੇ ਪੁਲਿਸ ਵਾਲਿਆਂ ਦੇ ਵੀ ਇਹੀ ਹੁੰਦਾ, ਉਹੋ ਜਿਹਾ ਹੀ ਹੁੰਦਾ, ਥੱਲੇ ਟੋਪੀ ਜਿਹੀ ਹੁੰਦੀ ਹੈ, ਕੁੱਲਾ ਜਿਹਾ ਹੁੰਦਾ, ਆਲੇ ਦੁਆਲੇ ਪੱਗ ਲਪੇਟੀ ਹੁੰਦੀ।
ਇਹ ਜਿਹੜੇ ਦੂਏ ਨੇ, ਜਿਹੜੇ ਸਰਦਾਰ ਨੇ ਸਿਪਾਹੀ, ਉਹ ਨਹੀਂ ਰੱਖਦੇ, ਦੂਏ ਰੱਖਦੇ ਨੇ। ਹਾਂ, ਜਿਨ ਆਕਾਸ਼ ਕੁਲਹਿ ਸਿਰ ਕੀਨੀ, ਆ ਆਕਾਸ਼ ਦੀ ਟੋਪੀ ਲਈ ਹੋਈ ਹੈ ਸਿਰ ਤੇ ਉਹਨੇ ਆਪਣੇ। ਜਿਹੜਾ ਆਕਾਸ਼ ਹੈ ਨਾ, ਇਹਦੀ ਟੋਪੀ ਹੈ, ਕੁਲਾ ਹੈ, ਕੁਲਾ ਟੋਪੀ ਨੂੰ ਕਹਿੰਦੇ ਨੇ। ਆਕਾਸ਼ ਤਾਂ ਉਹਦੇ ਸਿਰ ਤੇ ਟੋਪੀ ਹੈ। ਆਕਾਸ਼ ਕੁਲਹਿ ਸਿਰ ਕੀਨੀ ਕੌਸੈ ਸਪਤ ਪਿਆਲਾ, ਜਿਹੜੇ ਸੱਤ ਪਤਾਲ ਨੇ ਉਹਦੇ ਉਹਦੇ ਪਿਆਲੇ ਨੇ। ਪਿਆਲੇ ਨਹੀਂ ਹੁੰਦੇ?
ਕੌਸੈ ਕੌਸ ਕੌਸੈ ਸਪਤ ਪਿਆਲਾ।
ਹਾਂ ਹਾਂ, ਪਿਆਲਾ ਸੱਤ ਉਹਦੇ ਜਿਵੇਂ ਭਾਂਡੇ ਹੁੰਦੇ ਨੇ ਪੀਣ ਨੂੰ, ਪਾਣੀ ਪੀਣ ਨੂੰ ਰੱਖੇ ਨਹੀਂ ਹੁੰਦੇ, ਉਹ ਨੇ
ਕੌਸੈ ਸਪਤ ਪਿਆਲਾ।
ਸਪਤ ਪਿਆਲਾ। ਸੱਤ ਜਗ ਮਤਲਬ ਹੈ ਜਿਵੇਂ ਸੱਤ ਸਮੁੰਦਰ ਨੇ, ਸੱਤ ਸਮੁੰਦਰ ਨੇ, ਇਹ ਉਹਦੇ ਸੱਤ ਉਹ ਨੇ ਭਾਂਡੇ ਨੇ, ਕੌਲੇ ਨੇ, ਸਮਝੋ। ਹਾਂਜੀ,
ਚਮਰ ਪੋਸ ਕਾ ਮੰਦਰ ਤੇਰਾ,
ਯਾਨੀ ਵਿਰਾਟ ਰੂਪ ਬਹੁਤ ਵੱਡਾ, ਇਹ ਤੋਂ ਵੱਡਾ ਕੋਈ ਹੋ ਨਹੀਂ ਸਕਦਾ। ਇਹ ਤਾਂ ਕਿ ਹੈ ਹੈ ਤਾਂ ਹੈ ਨਹੀਂ, ਇਹ ਗੱਲ ਤਾਂ ਠੀਕ ਨਹੀਂ ਹੈ ਵੈਸੇ ਕਹੀ ਹੋਈ। ਕੋਈ ਆਦਮੀ ਤਾਂ ਹੈ ਨਹੀਂ ਜਿਹਦੇ ਸਿਰ ਤੇ ਟੋਪੀ ਲਈ ਹੋਈ ਹੈ। ਇੱਕ ਬਹੁਤ ਵੱਡੇ ਆਦਮੀ ਦੀ, ਇੱਕ ਬਹੁਤ ਵੱਡੇ ਇੱਕ ਕੋਈ ਵਿਅਕਤੀ ਜੇ ਹੋਵੇ ਜਿਹਨੂੰ ਵਿਰਾਟ ਰੂਪ ਕਹਿੰਦੇ ਨੇ, ਵਿਰਾਟ ਰੂਪ ਦੇ ਵਿੱਚ ਫਿਰ ਤੇਰਾ ਸਾਰਾ ਆਕਾਸ਼ ਟੋਪੀ ਬਣੂਗੀ, ਆ ਤੇਰੇ ਜਿਹੜੇ ਪਤਾਲ ਨੇ ਇਹ ਤੇਰੇ ਪਿਆਲੇ ਬਣਨਗੇ। ਕੌਸਾ ਸਪਤ ਪਿਆਲਾ। ਹਾਂ,
ਚਮਰ ਪੋਸ ਕਾ ਮੰਦਰ ਤੇਰਾ, ਇਹ ਵਿਧੀ ਬਣੇ gopal.
ਚਮਰਪੋਸ ਕਾ ਮੰਦਰ ਤੇਰਾ, ਜਿਹੜਾ ਮੰਦਰ ਹੈ ਨਾ, ਮੰਦਰ ਕਿਹਾ ਜਾ, ਚਮਰਪੋਸ ਕਾ ਮੰਦਰ ਤੇਰਾ, ਚਮੜਾ ਆ ਸਰੀਰ ਚਮੜੇ ਦਾ। ਹੁਣ ਚਮਰਪੋਸ ਕਾ ਜਦ ਮੰਦਰ ਕਹਿ ਦਿੱਤਾ ਤੇਰਾ, ਤੇ ਬਨਸਪਤੀ ਦਾ ਚਮਰਪੋਸ ਦਾ ਮੰਦਰ ਹੈ ਨਹੀਂ ਫਿਰ। ਇਸ ਕਰਕੇ ਕਹਿ ਕੌਣ ਮਾਸ ਕੌਣ ਸਾਗ ਕਹਾਵੈ,
ਉਹ ਵੀ ਚਮੜੀ ਹੋਈ ਹੈ ਸੋ।
ਉਹ ਵੀ ਚਮੜੀ ਹੋਈ ਹੈ। ਪਹਿਲਾਂ ਤਾਂ ਬਨਸਪਤੀ ਹੈ, ਬਾਈ ਲੱਖ ਜੂਨ ਬਨਸਪਤੀ ਦੀ ਹੈ,
ਬਿਆਲੀ ਲੱਖ ਜਲ ਮੈਂ
ਬਿਆਲੀ ਲੱਖ ਜੂਨ, ਇੱਕੀ ਲੱਖ ਜੂਨ ਬਨਸਪਤੀ ਹੈ, ਇੱਕੀ ਲੱਖ ਥੱਲੇ ਪਾਣੀ 'ਚ ਦੋਈ ਹੈ, ਚੁਰਾਸੀ ਲੱਖ ਜੂਨ ਹੈ, ਇੱਕੀ ਇੱਕੀ ਲੱਖ ਦੇ ਚਾਰ ਟੁਕੜੇ ਨੇ ਇਹਨਾਂ ਨੇ ਬਣਾਏ ਹੋਏ। ਇੱਕੀ ਲੱਖ ਪੰਛੀਆਂ 'ਚ ਨੇ, ਇੱਕੀ ਲੱਖ ਪਸ਼ੂਆਂ 'ਚ ਨੇ, ਇੱਦਾਂ ਬਣਾਏ ਨੇ, ਬਨਸਪਤੀ ਵਿੱਚ ਹੈ। ਹੁਣ ਬਨਸਪਤੀ ਜਿਹੜੀ ਹੈ ਘਾਹ ਫੂਸ ਹੈ, ਉਹਦੇ ਵਿੱਚ ਚਮਰਪੋਸ ਕਾ ਮੰਦਰ ਕਿੱਥੇ?
ਕੋਈ ਤਾਂ ਹੈ ਨਹੀਂ, ਲੇਕਿਨ ਉਹ ਚਮਰ ਪੋਸ ਹੈ, ਉਹ ਵੀ ਉਹ ਵੀ ਚਮਰ ਪੋਸ ਹੈ। ਰਸ ਉੱਥੇ ਵੀ ਹੈ। ਜਿਵੇਂ ਸਾਡੇ ਰਸ ਦਾ ਖੂਨ ਹੈ, ਦਰਖਤ ਨੂੰ ਵੱਢੀਏ ਖੂਨ ਉਹਦਾ ਵੀ ਨਿਕਲਦਾ, ਉਹਦਾ ਉਹੋ ਜਿਹਾ ਨਿਕਲਦਾ ਖੂਨ, ਉਹਦਾ ਵੀ ਖੂਨ ਹੈ ਉਹ। ਦਰਖਤ ਨੂੰ ਲੋਕ ਖਾਂਦੇ ਨੇ, ਜਾਨਵਰ ਨਹੀਂ ਖਾਂਦੇ, ਪੱਠੇ ਖਾਂਦੇ ਨੇ। ਹਾਥੀ ਤਾਂ ਬੜੇ ਬੜੇ ਟਾਹਣੀਆਂ ਹੀ ਖਾ ਜਾਂਦਾ। ਉਹ ਕੀ ਹੈ ਉਹਦਾ? ਉਹਦੇ ਵਾਸਤੇ ਉਹੀ ਮਾਸ ਹੈ ਹਾਥੀ ਵਾਸਤੇ। ਜੇ ਹਾਥੀ ਘਾਹ ਫੂਸ ਖਾ ਕੇ ਇੰਨਾ ਮਾਸ ਕਿੱਥੋਂ ਇਕੱਠਾ ਕੀਤਾ ਹਾਥੀ ਨੇ? ਖਾਧਾ ਘਾਹ ਫੂਸ, ਘਾਹ ਫੂਸ ਇਹ ਲੱਗਦਾ ਸਰੀਰ 'ਚ ਜਮ੍ਹਾਂ ਹੁੰਦਾ, ਫਿਰ ਚਮੜਾ ਕਿੱਥੋਂ ਆ ਗਿਆ, ਮਾਸ ਕਿੱਥੋਂ ਆ ਗਿਆ, ਹੱਡੀਆਂ ਕਿੱਥੋਂ ਆ ਗਈਆਂ? ਕਿਉਂਕਿ ਉਹ ਜੋ ਖਾਧਾ ਘਾਹ ਫੂਸ, ਉਹ 'ਚ ਵੀ ਹੱਡੀਆਂ ਨੇ, ਉਹ 'ਚ ਵੀ ਮਾਸ ਹੈ, ਉਹ 'ਚ ਵੀ ਖੂਨ ਹੈ। ਚਮੜਾ ਪੋਸ ਖਾਧਾ ਤਾਂ ਚਮੜਾ ਪੋਸ ਬਣਿਆ ਸਰੀਰ ਹਾਥੀ ਦਾ। ਇਹ ਸਾਡੇ ਅੱਖਾਂ ਦਾ ਧੋਖਾ ਹੈ। ਜੇ ਵਿਚਾਰੀਏ ਤਾਂ ਸਾਰਾ ਚਮਰ ਪੋਸ ਹੈ। ਇੱਥੇ ਆ ਕੇ ਕਿਹਾ ਪਾਂਡੇ ਨੂੰ, ਪਾਂਡੇ ਤੂੰ ਜਾਣੇ ਹੀ ਨਹੀਂ ਕਿੱਥੋਂ ਮਾਸ ਉਪੰਨਾ। ਤੈਨੂੰ ਨਹੀਂ ਪਤਾ ਮਾਸ ਪੈਦਾ ਕਿੱਥੋਂ ਹੋਇਆ। ਜੇ ਘਾਹ ਫੂਸ ਖਾ ਕੇ ਮਾਸ ਪੈਦਾ ਹੁੰਦਾ, ਘਾਹ ਫੂਸ ਵੀ ਮਾਸ ਹੈ। ਬੁੱਧੀਹੀਨਾਂ ਵਾਸਤੇ ਨਾ ਹੋਵੇ, ਬੁੱਧਵਾਨਾਂ ਵਾਸਤੇ ਉਹ ਵੀ ਮਾਸ ਹੈ। ਬੁੱਧਵਾਨਾਂ ਵਾਸਤੇ ਉਹ ਵੀ ਮਾਸ ਹੈ, ਬੁੱਧੀਹੀਨਾਂ ਵਾਸਤੇ ਮਾਸ ਕੁਝ ਹੋਰ ਹੋਊਗਾ। ਬੁੱਧਹੀਨਾਂ ਵਾਸਤੇ ਘਾਹ ਫੂਸ ਔਰ ਮਾਸ 'ਚ ਫਰਕ ਹੋਊਗਾ, ਬੁੱਧਵਾਨਾਂ ਵਾਸਤੇ ਕੋਈ ਫਰਕ ਨਹੀਂ। ਬੁੱਧਵਾਨਾਂ ਵਾਸਤੇ ਮਾਸ ਔਰ ਦੁੱਧ ਇੱਕੋ ਹੀ ਹੈ, ਬੁੱਧਹੀਨਾਂ ਵਾਸਤੇ ਅਲੱਗ-ਅਲੱਗ ਹੋਣਗੇ। ਬੁੱਧਵਾਨਾਂ ਵਾਸਤੇ ਚਰਬੀ ਔਰ ਘਿਓ ਮੱਖਣ ਇੱਕੋ ਹੀ ਗੱਲ ਹੈ, ਬੁੱਧਹੀਨਾਂ ਵਾਸਤੇ ਅਲੱਗ-ਅਲੱਗ ਹੋਣਗੇ। ਇਹ ਬੁੱਧਵਾਨ ਔਰ ਬੁੱਧੀਹੀਨ ਦੇ ਵਿਚਾਲੇ ਦੀ ਲਕੀਰ ਹੈ ਇੱਕ, ਜਿਹੜੀ ਪੁੰਨ ਪਾਪ ਦੀ ਲਕੀਰ ਹੈ। ਪੁੰਨ ਪਾਪ ਬੁੱਧਹੀਨ ਮੰਨਦੇ ਨੇ, ਬੁੱਧਵਾਨ ਨਹੀਂ ਮੰਨਦੇ। ਨਾ ਬੁੱਧਵਾਨਾਂ ਨੇ ਕਦੇ ਮੰਨਿਆ, ਨਾ ਹੁਣ ਮੰਨਦੇ ਨੇ। ਵੇਦ ਵਿੱਚ ਪੁੰਨ ਪਾਪ ਹੈ ਨਹੀਂ। ਜਿਹੜੇ ਪੁੰਨ ਪਾਪ ਮੰਨਦੇ ਨੇ ਉਹ ਵੇਦ ਲਿਖਣ ਵਾਲਿਆਂ ਨੂੰ ਬੁੱਧਹੀਨ ਮੰਨਦੇ ਹੋਣਗੇ। ਵੇਦ ਜਿਨ੍ਹਾਂ ਨੇ ਲਿਖੇ ਨੇ ਉਹਨਾਂ ਨੂੰ ਉਹ ਅਕਲਮੰਦ ਨਹੀਂ ਮੰਨਦੇ, ਆਪਣੇ ਆਪ ਨੂੰ ਅਕਲਮੰਦ ਮੰਨਦੇ ਨੇ ਵੀ ਉਹ ਗਲਤੀ ਕਰ ਗਏ, ਪੁੰਨ ਪਾਪ ਨਹੀਂ ਮੰਨਿਆ, ਪੁੰਨ ਪਾਪ ਹੁੰਦਾ। ਉਹ ਉਹਨਾਂ ਰਿਸ਼ੀ ਮੁਨੀਆਂ ਨੂੰ ਜਿਨ੍ਹਾਂ ਨੇ ਵੇਦ ਲਿਖੇ ਨੇ ਪਾਗਲ ਮੰਨਦੇ ਨੇ, ਆਪ ਸਿਆਣੇ ਬਣਦੇ ਨੇ, ਤਾਂ ਪੁੰਨ ਪਾਪ ਸ਼ੁਰੂ ਕੀਤਾ ਹੋਊ ਉਹਨਾਂ ਨੇ। ਪਰ ਗੁਰਬਾਣੀ ਵੇਦ ਨੂੰ ਅੱਗੇ ਨਹੀਂ ਜਾਂਦੀ, ਗੁਰਬਾਣੀ ਵੇਦ ਦੇ ਪਿੱਛੇ ਹੈ। ਗੁਰਬਾਣੀ ਵੇਦ ਬਾਣੀ ਨੂੰ ਸੱਚ ਮੰਨਦੀ ਹੈ।
ਔਰ ਵੇਦ ਬਾਣੀ ਹੈ ਵੀ ਸੱਚ। ਜਿਨ੍ਹਾਂ ਨੇ ਵੇਦ ਬਾਣੀ ਨੂੰ ਝੂਠ ਕਰਨ ਦੀ ਕੋਸ਼ਿਸ਼ ਕੀਤੀ, ਦਰਅਸਲ ਉਹ ਆਪ ਝੂਠੇ ਸੀ, ਆਪ ਝੂਠੇ ਸੀ ਔਰ ਆਪ ਝੂਠੇ ਹੈ, ਅੱਜ ਵੀ ਹੈ। ਸਿਮਰਤ ਸ਼ਾਸਤਰ ਜਿਨ੍ਹਾਂ ਨੇ ਲਿਖੇ ਨੇ ਆਪ ਝੂਠੇ ਸੀ, ਪੜ੍ਹਨ ਵਾਲੇ ਹੁਣ ਝੂਠੇ ਨੇ। ਔਰ ਸਿਮਰਤ ਸ਼ਾਸਤਰ ਦੇ ਵਿੱਚ ਹੈ ਹੀ ਨਿਰਾ ਝੂਠ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਗਾਲੀ ਓਛੀਆਂ, ਸਭ ਝੂਠ ਹੈ ਉੱਥੇ ਭਰਿਆ ਪਿਆ। ਵੇਦ ਦਾ ਸੱਚ ਝੂਠ 'ਚ ਬਦਲਤਾ ਸਿਮਰਤ ਸ਼ਾਸਤਰਾਂ ਨੇ। ਜੇ ਕਿਸੇ ਨੂੰ ਸ਼ੰਕਾ ਹੁਣ ਚਰਚਾ ਕਰ ਲਵੇ, ਟੀਵੀ ਤੇ ਕਰ ਲਵੇ, ਚਰਚਾ ਕਰੇ ਇਸ ਗੱਲ ਤੇ। ਭੱਜਦੇ ਨੇ ਚਰਚਾ ਤੋਂ, ਚਰਚਾ ਤੋਂ ਭੱਜਦੇ ਨੇ, ਝੂਠੇ ਜੋ ਹੋਏ ਗੱਲੇ ਨਹੀਂ ਕਰਦੇ। ਜਾਂ ਚਰਚਾ ਦੀ ਗੱਲ ਆਉਂਦੀ ਹੈ ਚੁੱਪੇ ਕਰ ਜਾਂਦੇ ਨੇ। ਝੂਠ ਜੋ ਹੈ ਉਹਨਾਂ ਕੋਲ ਝੂਠ ਹੈ। ਹਾਂਜੀ,
ਜਿਨੀ ਆਕਾਸ਼ ਕੁਲਹ ਸਿਰ ਕੀਨੀ ਕਉਸੈ ਸਪਤ ਪਿਆਲਾ। ਚਮਰ ਪੋਸ ਕਾ ਮੰਦਰ ਤੇਰਾ ਇਹ ਬਿਧੀ ਬਣੇ ਗੋਪਾਲਾ।
ਹੇ ਗੋਪਾਲਾ, ਇਹ ਵਿਧੀ ਨਾਲ, ਇਹ ਵਿਧੀ ਹੈ ਤੇਰੀ ਵਜੂਦ ਵਿੱਚ ਆਉਣ ਦੀ। ਤੂੰ ਗੋਪਾਲਾ ਕਦ ਬਣਿਆ? ਗੋਪਾਲਾ ਬਣਿਆ ਚਮਰ ਪੋਸ ਕੇ ਮੰਦਰ ਚ ਆ ਕੇ। ਚਮਰ ਪੋਸ ਕੇ ਮੰਦਰ ਚ ਆ ਕੇ, ਜੂਨ ਲੈ ਕੇ, ਜਨਮ ਲੈ ਕੇ, ਜੂਨਾਂ ਵਿੱਚ ਆ ਕੇ ਚਮਰ ਪੋਸ ਦਾ ਮੰਦਰ ਹੈ ਤੂੰ, ਤਾਂ ਗੋਪਾਲਾ ਹੈ। ਜਦ ਤੋਂ ਤੂੰ ਗੋਪਾਲਾ ਹੈ, ਜਦ ਤੋਂ ਹੀ ਤੇਰਾ ਚਮਰ ਪੋਸ ਦਾ ਮੰਦਰ ਹੈ। ਹੁਣੇ ਤਾਂ ਚਮੜੇ ਦੀ ਜੁੱਤੀ ਪਾ ਕੇ ਗੋਪਾਲਾ ਕੋਲ ਮੰਦਰ 'ਚ ਨਹੀਂ ਜਾਂਦੇ, ਤਾਂ ਪਊਏ ਪਾ ਕੇ ਜਾਂਦੇ ਨੇ। ਉਹ ਪਊਏ ਵੀ ਹੱਡੀਆਂ ਨੇ, ਇਹਨਾਂ ਨੂੰ ਪਤਾ ਨਹੀਂ ਹੈ। ਦਰਖਤ ਦੀਆਂ ਹੱਡੀਆਂ ਕੀ ਹੁੰਦੀਆਂ ਨੇ? ਲੱਕੜ ਸੁੱਕੀ, ਜਿਵੇਂ ਸਾਡੇ ਸਾਡੇ ਹੱਡੀਆਂ ਨੇ ਸੁੱਕੀਆਂ, ਐਵੇਂ ਸੁੱਕਾ ਦਰਖਤ ਦਾ ਜਿਹੜਾ ਲੱਕੜ ਹੈ ਉਹ ਹੱਡੀ ਹੈ ਉਹਦੀ। ਉਹ ਹੱਡੀਆਂ ਦਰਖਤ ਦੀਆਂ ਪਾ ਕੇ ਮੰਦਰਾਂ 'ਚ ਫਿਰਦੇ ਨੇ। ਜੇ ਅਕਲ ਹੁੰਦੀ, ਜੇ ਦਰਖਤ ਦੀਆਂ ਹੱਡੀਆਂ ਨਹੀਂ ਪਾਉਣਗੀਆਂ, ਆਪਣਾ ਚੰਮ ਲਈ ਫਿਰਦੇ ਹੋ ਅੰਦਰ ਮਾਸ, ਤੁਹਾਡਾ ਸਰੀਰ ਵੀ ਤਾਂ ਮਾਸ ਹੈ, ਉਹ ਕਾਹਦੇ ਲਈ ਫਿਰਦੇ ਹੋ? ਉਹਨੂੰ ਕਿੱਥੇ ਲੈ ਕੇ ਜਾਓਗੇ? ਪਰ ਦੂਏ ਦਾ ਮਾਸ ਜਿਹੜਾ ਹੈ ਉਹ ਤਾਂ ਹੈਗਾ ਘਿਰਣਾ ਘਿਰਣਾ ਕਰਨ ਵਾਲਾ, ਉਹ ਤਾਂ ਹੈਗਾ ਅਪਵਿੱਤਰ। ਜਿਹੜਾ ਆਪਣੇ ਸਰੀਰ ਦਾ ਮਾਸ ਹੈ ਇਹ ਪਵਿੱਤਰ ਮੰਨ ਲਿਆ ਇਹਨਾਂ ਨੇ। ਇਹ ਮੂਰਖਾਂ ਦੀ ਭਗਤੀ ਹੈ, ਮੂਰਖ ਲੋਕ ਨੇ, ਮਹਾਮੂਰਖ ਨੇ। ਇਹ ਖਿਆਲ ਜਿਨ੍ਹਾਂ ਦਾ ਧਰਮ ਹੈ ਪਵਿੱਤਰ ਸਰੀਰ ਨੂੰ ਕਰ ਲੈਣਾ, ਨਹਾ ਕੇ ਸੁੱਚੇ ਹੋ ਜਾਣਾ। ਸੁੱਚੇ ਇਹ ਨਾ ਆਖੀਆਂ ਨਾ ਬਹਿਣ ਜੇ ਪਿੰਡਾ ਧੋਏ, ਸੁੱਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ। ਜੇ ਗੋਪਾਲਾ ਮਨ ਵਿੱਚ ਵਸ ਜਾਂਦਾ, ਜੇ ਗੁਰਬਾਣੀ ਮਨ ਵਿੱਚ ਵਸਦੀ, ਫੇਰ ਪਵਿੱਤਰ ਹੋ ਜਾਂਦੇ। ਆਤਮਾ ਨੇ ਪਵਿੱਤਰ ਹੋਣਾ ਸੀ, ਸਰੀਰ ਪਵਿੱਤਰ ਨਾ ਹੈ, ਨਾ ਕਦੇ ਹੋਊਗਾ, ਨਾ ਹੋ ਸਕਦਾ।
ਪਰ ਉਹ ਤਾਂ ਸਰੀਰ ਨੂੰ ਪਵਿੱਤਰ ਮੰਨਦੇ ਨੇ। ਪਾਗਲ ਨੇ, ਮੂਰਖ ਨੇ। ਇਸ ਕਰਕੇ ਐਸੇ ਧਰਮ ਨੂੰ ਦੁਨੀਆ ਨੇ ਨਕਾਰਤਾ, ਉਹ ਧਰਮ ਨੂੰ ਨਕਾਰਤਾ ਦੁਨੀਆ ਨੇ। ਆਦਮੀਆਂ ਨੂੰ, ਉਹ ਆਦਮੀਆਂ ਨੂੰ ਗੁਲਾਮ ਬਣਾਇਆ ਦੁਨੀਆ ਨੇ। ਉਹੀ ਤਾਂ ਗੁਲਾਮੀ, ਗੁਲਾਮੀ ਕਾਹਦੀ ਹੈ? ਕਾਹਦੀ ਗੁਲਾਮੀ ਭੁਗਤੀ ਇਹਨਾਂ ਨੂੰ? ਤਾਂ ਹੀ ਆਪਣੇ ਜਿੱਥੇ ਰੋਟੀ ਖਾਂਦੇ ਉੱਥੇ ਵੜਨ ਨਹੀਂ ਸੀ ਦਿੰਦੇ। ਇਹ ਬੜੇ ਪਵਿੱਤਰ ਆਦਮੀ ਨੂੰ ਉੱਥੇ ਨਹੀਂ ਸੀ ਵੜਨ ਦਿੰਦੇ ਅੰਗਰੇਜ਼। ਕਿਉਂ? ਬੁੱਧੀਹੀਨਾਂ ਕਰਕੇ ਨਹੀਂ ਸੀ ਵੜਨ ਦਿੰਦੇ ਵੀ ਬੁੱਧੀਹੀਨ ਹੈ। ਔਰ ਬੁੱਧੀਹੀਨ ਅੱਜ ਵੀ ਨੇ, ਅੱਜ ਵੀ ਠੇਕਾ ਬੁੱਧੀਹੀਨਤਾ ਦਾ ਹੀ ਲਿਆ ਹੋਇਆ ਇਹਨਾਂ ਨੇ। ਬੁੱਧੀਹੀਨ ਹੀ ਰੱਖਣਾ ਆਪਣੀ ਪਬਲਿਕ ਨੂੰ, ਬੁੱਧਵਾਨ ਨਹੀਂ ਬਣਨ ਦੇਣਾ। ਦੁਨੀਆ ਗਾਹਾਂ ਨਿਕਲ ਗਈ, ਡਾਕਟਰੀ ਉਹਨਾਂ ਕੋਲੋਂ ਆਈ ਹੈ, ਸਾਡੇ ਕੋਲ ਨਹੀਂ ਆਈ। ਸਾਡੇ ਕੋਲ ਤਾਂ ਜੇ ਕੋਈ ਗੁਣ ਆ ਵੀ ਗਿਆ, ਅਸੀਂ ਦੂਏ ਨੂੰ ਦੱਸਣਾ ਹੀ ਨਾ, ਦੱਸਣਾ ਧਰਮ ਸਮਝੀਏ, ਦੂਏ ਨੂੰ ਨਹੀਂ ਦੱਸਣਾ। ਇਹੀ ਧਰਮ, ਲੁਕੋ ਲੈਣਾ ਗੁਣ, ਦੇਣਾ ਨਹੀਂ ਦੂਏ ਨੂੰ। ਮਹਾ ਸਵਾਰਥੀਆਂ ਦੀ ਗੱਲ ਹੈ, ਮਹਾ ਸਵਾਰਥੀ ਸੀ ਇਹ। ਸਵਾਰਥ ਦਾ ਪ੍ਰਚਾਰ ਕੀਤਾ, ਪਰਮਾਰਥ ਦਾ ਪ੍ਰਚਾਰ ਹੋਇਆ ਹੀ ਨਹੀਂ। ਸਵਾਰਥੀ ਪਰਮਾਰਥੀ ਹੁੰਦਾ ਹੀ ਨਹੀਂ। ਜਿੱਥੇ ਸਵਾਰਥ ਹੋਵੇ ਪ੍ਰਧਾਨ, ਉੱਥੇ ਪਰਮਾਰਥ ਨਹੀਂ ਹੁੰਦਾ ਹੁੰਦਾ। ਸਵਾਰਥ ਪਰਮਾਰਥ, ਜਿੱਥੇ ਸਵਾਰਥ ਹੈ ਪਰਮਾਰਥ ਨਹੀਂ, ਜਿੱਥੇ ਪਰਮਾਰਥ ਹੈ ਉੱਥੇ ਸਵਾਰਥ ਨਹੀਂ। ਇਹ ਤਾਂ ਆਪਾ ਵਿਰੋਧੀ ਨੇ ਦੋ ਚੀਜ਼ਾਂ। ਜਿੱਥੇ ਚਾਨਣ ਉੱਥੇ ਹਨੇਰਾ ਹੈ ਨਹੀਂ, ਜਿੱਥੇ ਹਨੇਰਾ ਉੱਥੇ ਚਾਨਣ ਹੈ ਨਹੀਂ। ਇੱਕੋ ਹੀ ਚੀਜ਼ ਰਹੂਗੀ, ਦੋ ਤਾਂ ਰਹਿ ਨਹੀਂ ਸਕਦੇ। ਇਹ ਹਿੰਦੁਸਤਾਨ ਦੇ ਧਰਮ ਦੀ ਹਾਲਤ ਹੈ। ਉਹੀ ਗੱਲ ਉਹ ਕਹੇ ਕਿ ਚਮਰ ਪੋਸ ਕਾ ਮੰਦਰ ਤੇਰਾ,
ਇਹ ਵਿਧੀ ਬਣੇ gopal.
ਹੱਡ ਮਾਸ ਦਾ ਮੰਦਰ ਹੈ ਤੇਰਾ ਬਣਿਆ ਹੋਇਆ। ਉਹ ਤਾਂ ਕਹਿੰਦੇ ਮੰਦਰ 'ਚ ਹੱਡ ਮਾਸ ਨਹੀਂ ਜਾਣਾ ਚਾਹੀਦਾ, ਹੱਡੀ ਨਹੀਂ ਜਾਣੀ ਚਾਹੀਦੀ। ਸਾਡੇ ਤਾਂ ਪਿੱਠ ਤੇ ਉਹ ਜੱਗ ਪਿੱਠ ਤੇ ਹੱਡੀਆਂ ਪਾਤੀਆਂ। ਉਹ ਕਹਿੰਦੇ ਜੱਗ ਹੱਡੀਆਂ ਨਾਲੇ ਪਵਿੱਤਰ ਹੁੰਦਾ। ਇੱਕ ਪਾਸੇ ਤੁਸੀਂ ਕਹਿੰਦੇ ਹੋ ਅਸ਼ਵਮੇਧ ਜੱਗ 'ਚ ਘੋੜਾ ਵੱਢ ਕੇ ਪਾਈਦਾ, ਉਹਦਾ ਸਿਰ ਚਰਬੀ ਪਾਈ ਦੀ ਹੈ, ਉੱਥੇ ਪੈਂਦਾ ਸੀ, ਖੁਰ ਪੈਂਦੇ ਸੀ, ਉਹ ਪਵਿੱਤਰ ਸੀ। ਜੇ ਹੋਰ ਕੋਈ ਪਾ ਦੇਵੇ ਹੱਡੀ, ਫਿਰ ਉਹ ਅਪਵਿੱਤਰ ਹੋ ਗਿਆ। ਇਹਨਾਂ ਦੀ ਦੋ ਤਰ੍ਹਾਂ ਦੀ ਸੋਚ ਹੈ। ਜੇ ਤਾਂ ਆਪ ਜੀ ਵੱਢ ਦੇਣ ਕੋਈ, ਆਪ ਜੀ ਮਾਰ ਲੈਣ, ਫਿਰ ਤਾਂ ਇਹ ਨੇ ਰਿਸ਼ੀ, ਮਹਾਰਿਸ਼ੀ।
ਜੀ ਵਧੋ ਸੋ ਧਰਮ ਕਰ ਥਾਪੋ।
ਜੀ ਵਧੋ ਸੋ ਧਰਮ ਕਰ ਥਾਪੋ। ਆਪ ਘੋੜੇ ਵੱਢ ਵੱਢ ਕੇ ਜੀਆਂ ਦੀਆਂ ਬਲੀਆਂ ਦੇ ਦੇ ਕੇ ਧਰਮ ਬਣਾਤਾ ਵੀ ਇਹ ਧਰਮ। ਜੀ ਵਧੋ ਸੋ ਧਰਮ ਕਰ ਥਾਪੋ, ਅਧਰਮ ਕਹੋ ਕਤ ਭਾਈ। ਉਹਨਾਂ ਪੁੱਛਿਆ, ਕਹਿੰਦਾ ਅਧਰਮ ਫਿਰ ਕੀ ਹੈ? ਕਬੀਰ ਕਹਿੰਦਾ ਅਧਰਮ ਕੀ ਹੈ? ਇੱਕ ਪਾਸੇ ਕਹਿੰਦਾ ਜੀ ਮਾਰਨਾ ਅਧਰਮ ਹੈ, ਦੂਏ ਪਾਸੇ ਜੱਗਾਂ ਵਾਲੇ ਜੀ ਵੱਢ ਕੇ ਵਿੱਚ ਜਿਹੜੀ ਹਵਨ ਕਰਦੇ ਉਹ ਕਹਿੰਦੇ ਧਰਮ ਹੈ।
ਉਹੀ ਗੱਲ ਧਰਮ ਹੈ, ਉਹੀ ਗੱਲ ਅਧਰਮ ਹੈ, ਇਹ ਕਿਵੇਂ ਹੋ ਜੂ? ਆਪਣੇ ਜੀ ਵੱਢੇ ਹੋਏ ਧਰਮ ਨੇ। ਜੀ ਬੱਧੋ ਸੋ ਧਰਮ ਕਰ ਥਾਪੋ, ਅਧਰਮ ਕਹੋ ਕਤ ਭਾਈ। ਆਪਨ ਕੋ ਮੁਨਿ ਵਰ ਕਰ ਥਾਪੋ, ਕਾਕੋ ਕਹੋ ਕਸਾਈ। ਆਪ ਤਾਂ ਮੁਨੀਵਰ ਲਾ ਲਈ ਮੋਹਰ ਵੀ ਅਸੀਂ ਇੱਕ ਮੁਨੀ ਹੈ, ਇੱਕ ਮੁਨੀਵਰ ਹੈ। ਇੱਕ ਹੁੰਦਾ ਇੱਕ ਹੁੰਦਾ ਇੱਕ ਸੌ ਅੱਠ, ਇੱਕ ਹੁੰਦਾ ਇੱਕ ਹਜ਼ਾਰ ਅੱਠ। ਉਹ ਇੱਕ ਹਜ਼ਾਰ ਅੱਠ ਮੁਨੀਵਰ ਹੈ, ਜਿਹਦੇ ਇੱਕ ਸੌ ਅੱਠ ਚੇਲੇ ਹੋਣ ਨਾ, ਉਹ ਇੱਕ ਹਜ਼ਾਰ ਅੱਠ ਉਹ ਮੁਨੀਵਰ ਕਹਿੰਦੇ ਨੇ। ਮੁਨੀਵਰ ਵੱਡਾ ਮੁਨੀ। ਇੱਕ ਮੁਨੀ ਹੁੰਦੇ ਨੇ ਛੋਟੇ ਚੇਲੇ ਹੁੰਦੇ ਨੇ, ਇੱਕ ਮੁਨੀਵਰ ਹੁੰਦੇ ਨੇ ਵੱਡੇ ਮੁਨੀ। ਇੱਕ ਸਾਧਕ ਹੈ ਉਹ ਮੁਨੀ ਹੈ, ਇੱਕ ਸਿੱਧ ਹੈ ਉਹ ਮੁਨੀਵਰ ਹੈ। ਉਹ ਸਿੱਧ ਕਹਿੰਦੇ ਨੇ, ਮੁਨੀਵਰ ਕਹਿੰਦੇ ਨੇ। ਜਿਹੜੇ ਰਿਸ਼ੀ ਸੀ ਇਹ ਮੁਨੀਵਰ ਕਹਿੰਦੇ ਨੇ, ਜ਼ਿਆਦਾ ਪੜ੍ਹਿਆ ਲਿਖਿਆ। ਉਹ ਸਿੱਧ ਕਹਿੰਦੇ ਨੇ ਜਿਹਨੇ ਕੁਛ ਸਿੱਧੀ ਪ੍ਰਾਪਤ ਕਰ ਲਈ। ਦੂਏ ਨੂੰ ਸਾਧਕ ਕਹਿੰਦੇ ਨੇ, ਯੋਗੀ। ਇਹ ਮੁਨੀਵਰ ਆਪਸ ਕੋ ਮੁਨੀਵਰ ਕਰ ਥਾਪੋ, ਕਾਕੋ ਕਹੋ। ਫਿਰ ਮੁਸਲਮਾਨਾਂ ਨੂੰ ਕਸਾਈ ਕਾਹਤੇ ਕਹਿੰਦੇ ਹੋ? ਉਹ ਕਸਾਈ ਨੇ ਜੇ ਬਲੀ ਦੇ ਦੇਣ, ਤੁਸੀਂ ਜੇ ਬਲੀ ਦੇ ਦੋ ਤਾਂ ਮੁਨੀਵਰ ਹੋ। ਬਲੀ ਉਹ ਦਿੰਦੇ ਨੇ, ਬਲੀ ਉਹ ਤੁਸੀਂ ਦਿੰਦੇ ਹੋ। ਇਹੋ ਜਿਹੀ ਭੁੱਲ ਇਹਨਾਂ ਦੀ ਸੋਚ ਹੈ, ਇਹੋ ਜਿਹੀ ਸੋਚ ਹਿੰਦੁਸਤਾਨ ਦੀ ਰਹੀ ਹੈ। ਮੁਸਲਮਾਨ ਨਹੀਂ ਕਹਿੰਦੇ ਵੀ ਤੁਸੀਂ ਬਲੀ ਕਿਉਂ ਦਿੰਦੇ ਹੋ, ਵੀ ਇਹ ਕਸਾਈ ਨੇ, ਉਹ ਕਸਾਈ ਕਹਿੰਦੇ ਨੇ। ਆਪ ਉਹੀ ਕੰਮ ਕਰਨ ਪਵਿੱਤਰ ਨੇ, ਦੂਆ ਉਹ ਕੰਮ ਕਰੇ ਉਹ ਨੀਚ ਹੈ। ਉਹੀ ਕੰਮ ਆਪ ਕਰਨ ਇਹ ਸੰਤ ਨੇ, ਉਹੀ ਕੰਮ ਹੋਰ ਕੋਈ ਕਰੇ ਉਹ ਰਾਖਸ਼ ਹੈ। ਇਹ ਕਿਸੇ ਦੇ ਨਾਮ ਜੇ ਸੁਣੇ ਸੁਣ ਲਵੇ, ਉਹਦੇ ਕੰਨਾਂ 'ਚ ਸਿੱਕਾ ਢਾਲ ਕੇ ਪਾ ਦੇਣੇ, ਧਰਮ ਹੈ ਇਹਨਾਂ ਦਾ। ਹਮੇਸ਼ਾ ਵਾਸਤੇ ਤੇ ਕੰਨ ਬੰਦ ਕਰ ਦਿਓ, ਇਹ ਧਰਮ, ਇਹ ਤੋਂ ਬੜਾ ਧਰਮ ਹੀ ਨਹੀਂ ਕੋਈ ਹੋ ਸਕਦਾ। ਉਹਨੂੰ ਜਨਮ ਮਿਲਿਆ ਮਨੁੱਖਾ ਪਰਮੇਸ਼ਰ ਨੇ ਦਿੱਤਾ, ਤੁਸੀਂ ਕਹਿੰਦੇ ਉਹਨੂੰ ਅਸੀਂ ਨਾਮ ਨਹੀਂ ਜਪਣ ਦੇਣਾ, ਇਹ ਤੋਂ ਬੜਾ ਪਾਪ ਹੈ ਨਹੀਂ ਕੋਈ ਦੁਨੀਆ 'ਚ। ਉਸ ਪਾਪ ਦੀ ਸਜ਼ਾ ਮਿਲੀ ਇਹਨਾਂ ਨੂੰ, ਗੁਲਾਮ ਹੋਏ। ਸ਼ਾਇਦ ਉਹ ਉਸੇ ਨੂੰ ਹਿੰਦੂ ਮਤ ਕਹਿੰਦੇ ਨੇ, ਜਿਹੜੀ ਉਹ ਕੰਨਾਂ ਸਿੱਕਾ ਢਾਲ ਕੇ ਪਾਉਂਦੀ ਸੀ ਨਾ, ਉਹੀ ਹਿੰਦੂ ਮਤ ਸੀ। ਕੀ ਉਹੋ ਜਿਹੀ ਮਤ ਫੇਰ ਬਣਾਉਣੀ ਚਾਹੁੰਦੇ ਨੇ? ਸੋ ਸਭ ਦੁਨੀਆ ਸਮਝਦੀ ਹੈ ਗੱਲ ਕੀ ਹੈ, ਇਸੇ ਕਰਕੇ ਇਹਦਾ ਇੱਕਦਮ ਵਿਰੋਧ ਹੋ ਜਾਂਦਾ।
ਉਹ ਕਹਿੰਦੇ ਨੇ ਨਾ, ਉਲਟੀ ਸੋਚ ਕਦ ਹੁੰਦੀ ਹੈ? ਵਿਨਾਸ਼ ਕਾਲ ਵਿਪਰੀਤ ਬੁੱਧੀ। ਜੇ ਬੁੱਧੀ ਫੇਰ ਇਹਨਾਂ ਦੀ ਹਿੰਦੂ ਮਤ ਵਾਲੀ ਹੋ ਗਈ ਤਾਂ ਸਮਝੋ ਵਿਨਾਸ਼ ਹੋ ਜਾਊਗਾ। ਹੁਣ ਵਿਨਾਸ਼ ਕਾਲ ਹੈ, ਹਿੰਦੂਤਵ ਦਾ ਖਿਆਲ ਹੈ ਵਿਨਾਸ਼ ਕਾਲ ਹੈ, ਬਹੁਤ ਬੜਾ ਵਿਨਾਸ਼ ਹੋ ਜਾਊਗਾ। ਮੁੜ ਕੇ ਨਾ ਨਾਮ ਲੇਵਾ ਰਹੂਗਾ ਨਾ ਪਾਣੀ ਦੇਵਾ ਰਹੂਗਾ ਹਿੰਦੂ ਨੂੰ। ਹਿੰਦੂ ਮਤ ਦੇ ਖਿਆਲ, ਹਿੰਦੂਤਵ ਦੇ ਖਿਆਲ ਨੂੰ ਪਾਣੀ ਦੇਵਾ ਨਾਮ ਲੇਵਾ ਹੀ ਨਹੀਂ ਰਹੂਗਾ। ਉੱਥੇ ਪਿੱਛੇ ਆਇਆ ਹੋਇਆ ਕਿ ਜਿਨ੍ਹਾਂ ਨੇ ਨੀਚ ਬਣਾਏ ਸੀ ਉਹਨਾਂ ਨੂੰ ਨੀਚ ਬਣਾਉਣ ਦਾ ਸਮਾਂ ਆ ਗਿਆ। ਜਿਨ੍ਹਾਂ ਨੇ ਪਿੱਛੇ ਨੀਚ ਬਣਾਏ ਸੀ ਨਾ, ਉਹਨਾਂ ਨੂੰ ਨੀਚ ਹੁਣ ਬਣਾ ਦੇਣਾ ਲੋਕਾਂ ਨੇ। ਜੇ ਇਹਨਾਂ ਨੇ ਨਾ ਹਟੇ ਨਾ, ਸ਼ਾਇਦ ਉਹ ਪੁੱਠੀ ਮੱਤ ਤਾਂ ਹੀ ਹੋਈ ਹੈ ਇਹਨਾਂ ਦੀ। ਜਦੋਂ ਸਜ਼ਾ ਦਾ ਟਾਈਮ ਆਉਂਦਾ ਨਾ, ਉਹ ਆਪ ਹੀ ਉਹੋ ਜਿਹੇ ਕੰਮ ਕਰਨ ਲੱਗ ਜਾਂਦਾ, ਪੁੱਠੇ ਕੰਮ ਆਪੇ ਕਰਨ ਲੱਗ ਜਾਂਦਾ। ਵਿਨਾਸ਼ ਕਾਲ ਜਦ ਹੁੰਦਾ, ਵਿਪਰੀਤ ਬੁੱਧੀ ਹੋ ਜਾਂਦੀ, ਉਹਦੀ ਸੋਚ ਹੀ ਵਿਪਰੀਤ ਹੋ ਜਾਂਦੀ ਹੈ। ਇਹ ਸੋਚ ਵਿਪਰੀਤ ਹੈ, ਹਿੰਦੂ ਦੀ ਸੋਚ ਵਿਪਰੀਤ ਸੋਚ ਹੈ।